ਬੇਬੇ, ਕੀ ਗੱਲ ਟੈਨਸ਼ਨ ਜਿਹਦੇ ਵਿੱਚ ਲੱਗਣ ਡੇ ਜੀ?
ਉਹ ਤੇ ਟੈਨਸ਼ਨ 'ਚ ਕੀ ਲੱਗਣਾ ਵਾ, ਘਰ ਵਾਲੀ ਝਾਤੀ ਮਾਰ ਕੇ ਵੇਖ ਲਾ, ਪਿਓ ਤੇਰਾ ਸਾਰਾ ਦਿਨ ਪੈਲੀਆਂ 'ਚ ਰੁਲਦਾ ਫਿਰਦਾ ਰਹਿੰਦਾ ਵਾ। ਉਹ ਅੰਦਰ ਲੰਮੇ ਪਿਆ ਹੀ ਨਿੱਕਾ ਤੇ ਵੱਡਾ ਜਿਹੜਾ ਉਂਝ ਉਂਝ ਨਹੀਂ ਪਤਾ ਲੱਗਣ ਡਿਆ। ਅੱਜ ਤੂੰ ਗੱਲ ਹੋਰ ਹੀ ਸੁਣ ਮੇਰੀ। ਸਾਹਿਲ ਨਾ ਸਕੂਲ ਗਿਆ।
ਹਾਂਜੀ।
ਤੇ ਸਕੂਲੋਂ ਆਉਣ ਡਿਆ ਤੇ ਆਂਦਾ ਵੀ ਦਾਦੀ ਅੰਮਾ, ਪਾਪਾ ਨੂੰ ਨਾ ਬੰਦਾ ਮਿਲਿਆ ਕੋਈ ਉੱਥੇ ਰਾਹ 'ਚ ਮੋਟਰਸਾਈਕਲ ਤੇ ਮੁੰਡਾ।
ਹਾਂਜੀ।
ਤੇ ਇੰਨਾ ਸਾਰਾ ਇਹਨੇ ਲਿਫਾਫੇ ਚੁੱਕੋ ਪਤਾ ਨਹੀਂ ਕਿਹੜਾ ਸਮਾਨ ਲਿਆ ਤੇ ਇੰਨੇ ਇਹ ਪੈਸੇ ਦਿੱਤੇ ਇਹਨੇ।
ਹਾਏ ਬੇਬੇ, ਉਹ ਕੀ ਸੀ ਲਿਫਾਫੇ ਵਿੱਚ?
ਲਿਫਾਫੇ 'ਚ ਕੀ ਹੋਣਾ ਵਾ, ਪੁੱਠਿਆਂ ਕੰਮਾਂ 'ਚ ਪਿਆ ਹੀ ਉਹ, ਨਸ਼ਾ ਹੀ ਹੋਊਗਾ। ਮੈਨੂੰ ਆਂਦਾ ਇਹ ਤੁਸੀਂ ਸਾਰੀ ਉਮਰ ਇਹਨਾਂ ਢਾਰਿਆਂ 'ਚ ਕੱਢ ਛੱਡੀ ਆ ਤੇ ਮੈਂ ਤੇ ਇਹ ਕੋਠੀਆਂ ਪਾਉਣੀਆਂ ਤੇ ਗੱਡੀਆਂ ਲੈਣੀਆਂ।
ਬੇਬੇ, ਇਹਨਾਂ ਕੰਮਾਂ ਦਾ ਤਾਂ ਨਤੀਜਾ ਹੀ ਬੜਾ ਮਾੜਾ ਵਾ।
ਤੇ ਪੁੱਤ ਮੈਨੂੰ ਵੀ ਪਤਾ ਮਾੜਾ ਵਾ, ਜਦੋਂ ਪੁੱਠੇ ਰਾਹ ਚੱਲਾਂਗੇ ਤੇ ਐਂਡ ਤੇ ਮਾੜਾ ਹੀ ਹੋਣਾ। ਆਪ ਵੀ ਇਹ ਉਮਰੇ ਜੇਲਾਂ ਵੇਖੂਗਾ ਤੇ ਪਿਓ ਨੂੰ ਵੀ ਵਿਖਾਊਗਾ, ਹੋਰ ਇਹਨੇ ਕੀ ਕਰਨਾ।
ਬੇਬੇ, ਸਾਬੀ ਦਵਾਈ ਲੈਣ ਗਿਆ ਸੀ, ਆ ਆ ਹੀ ਗਿਆ ਜੀ।
ਹਾਏ ਵੀ ਸਾਰੀ ਦਿਹਾੜੀ ਦਵਾਈਆਂ, ਕੀ ਇਹਨੂੰ ਇਹੋ ਜਿਹੀ ਬਿਮਾਰੀ ਲੱਗੀ ਜਿਹੜੀਆਂ ਦਵਾਈਆਂ ਹੀ ਖਾਂਦਾ ਰਹਿੰਦਾ ਏ।
ਨਹੀਂ ਬੇਬੇ, ਉਹ ਠੀਕ ਨਹੀਂ।
ਸੋਨੀਆ, ਚੱਲੀਏ, ਦੋ ਤਿੰਨ ਦਿਨ ਹੋ ਗਏ ਆਇਆ ਨੂੰ ਆਪਾਂ ਨੂੰ।
ਬਹਿ ਜਾ ਪੁੱਤ, ਚਲੇ ਜਾਣਾ ਵਾ।
ਚਲ ਬੇਬੇ, ਮੈਂ ਕੁਰਸੀ ਲੈ ਕੇ ਆਉਂਦੀ।
ਜਾ ਪੁੱਤ, ਦਵਾਈ ਕਾਹਦੀ ਲੈਣ ਜਾਣਾ ਵਾ ਤੂੰ? ਦਵਾਈ ਖਾਂਦਾ ਰਹਿਣਾ, ਕੀ ਗੱਲ ਆ ਤੈਨੂੰ?
ਬੇਬੇ, ਢਿੱਡ 'ਚ ਪੀੜ ਜਿਹੀ ਹੁੰਦੀ, ਨਾਲ ਬੁਖਾਰ ਹੀ, ਤੇ ਫਿਰ ਉਹ ਦਵਾਈ ਲੈਣ ਚਲ ਗਿਆ ਮੈਂ ਡਾਕਟਰ ਕੋਲ।
ਜੇ ਤੁਹਾਡੀ ਉਮਰ ਹੈਗੀ ਇੰਨੀਆਂ ਦਵਾਈਆਂ ਖਾਣ ਵਾਲੀ, ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਵਾ। ਚੱਲ ਬਹਿ, ਮੇਰੀ ਗੱਲ ਸੁਣ, ਮੈਂ ਗੱਲ ਕਰਨੀ ਤੇਰੇ ਨਾਲ ਕੋਈ।
ਦੱਸੋ ਬੇਬੇ, ਕਿਹੜੀ ਗੱਲ ਕਰਨੀ ਹੈ?
ਤੂੰ ਤੇ ਪੁੱਤ ਸਵੇਰੇ ਚਲ ਗਿਆ ਦਵਾਈ ਲੈਣ ਤੇ ਮਗਰੋਂ ਉਸੇ ਵੇਲੇ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਪ੍ਰਦੀਪ ਅੰਦਰ ਪਿਆ, ਉਹ ਮੁੜ ਕੇ ਵੱਡੇ ਨੇ ਵੀ ਆਣ ਕੇ ਠਾ ਲਿਆ, ਪਤਾ ਨਹੀਂ ਇਹ ਕੀ ਕਰਦੇ ਆ। ਤੇ ਉਹ ਮੁੰਡਾ ਦੱਸਣ ਡਿਆ ਸੀ ਸਾਹਿਲ ਵੀ ਪਤਾ ਨਹੀਂ ਕੀ ਕਿਸੇ ਕੋਲ ਲਿਆ ਈ, ਉਹ ਨਸ਼ਾ ਲਿਆ ਈ, ਉਹ ਪੈਸੇ ਦਿੱਤੇ, ਕਿੱਥੋਂ ਲਿਆਂਦਾ, ਕੀ ਕੀਤਾ, ਇਹ ਕਿਹੜੇ ਚੱਕਰਾਂ 'ਚ ਪਿਆ ਵਾ। ਮੈਨੂੰ ਤੇ ਪੁੱਤ ਲੱਗਦਾ ਨਸ਼ਾ ਵੇਚਣ ਲੱਗ ਪਿਆ ਈ ਉਹ।
ਬੇਬੇ, ਨਸ਼ਾ? ਇਹ ਕਿਹੜੇ ਕੰਮਾਂ 'ਚ ਪੈ ਗਿਆ? ਨਸ਼ੇ ਨੇ ਤੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਆ।
ਇਸੇ ਗੱਲ ਦਾ ਤੇ ਪੁੱਤ ਦੁੱਖ ਵਾ। ਆਂਦਾ ਵਾ ਤੁਸੀਂ ਢਾਰਿਆਂ 'ਚ ਰਹੇ ਹੋ ਤੇ ਮੈਂ ਕੋਠੀਆਂ ਪਾਉਣੀਆਂ, ਕੋਠੀਆਂ ਪਾਉਂਦਿਆਂ ਪਾਉਂਦਿਆਂ ਢਾਰਿਆਂ ਤੋਂ ਵੀ ਜਾਣਾ, ਵੇਖੀ ਇੱਕ ਦਿਨ। ਤੂੰ ਵੀ ਮੇਰਾ ਪੁੱਤ ਇਹਨਾਂ ਨੂੰ ਸਮਝਾ ਕੇ ਵੇਖ ਲੈ, ਕੀ ਪਤਾ ਇਹਨਾਂ ਦੇ ਖਾਨੇ 'ਚ ਗੱਲ ਪੈ ਜੇ।
ਕੋਈ ਨਹੀਂ ਬੇਬੇ, ਮੈਂ ਕਰਦਾ ਗੱਲ ਜੇ ਆਉਂਦੇ ਆ ਜੇ।
ਲੈ ਉਹ ਵੀ ਆ ਹੀ ਗਿਆ ਈ ਪਿਓ ਤੁਹਾਡਾ, ਖਪਿਆ ਤਪਿਆ ਆਉਂਦਾ ਵਾ, ਇੱਥੇ ਕਿਹੜਾ ਸੁੱਖ ਆ।
ਹੋਰ ਸਾਬੀ, ਰਹਿਣਾ ਅੱਜ?
ਨਹੀਂ ਨਹੀਂ ਬਾਪੂ, ਚੱਲ ਜਾਣਾ ਅੱਜ ਦੇ।
ਸਾਬੀ ਪੁੱਤ, ਦੋ ਕੁ ਦਿਨ ਤੇ ਰਹਿ ਇੱਥੇ, ਸਾਡੇ ਹਾਲਾਤ ਘਰ ਦੇ ਬਹੁਤ ਮਾੜੇ ਆ।
ਬਾਪੂ, ਟੈਨਸ਼ਨ ਨਾ ਲੈ, ਜੇ ਤੇਰੇ ਦੋ ਪੁੱਤ ਅਮਲੀ ਇਹਦੇ ਮੈਂ ਤੀਜਾ ਤੇ ਤੇਰਾ ਹੈਗਾ ਨਾ, ਮੈਂ ਉਹਨਾਂ ਨੂੰ ਸਮਝਾ ਕੇ ਵੇਖ ਲੈਣਾ ਵਾ, ਸਮਝ ਜਾਣਗੇ ਆਪੇ ਹੀ।
ਉਹ ਤੇ ਤੇਰੇ ਤੇ ਹੀ ਆਸ ਆ, ਅੱਗੇ ਜੋ ਮਾਲਕ ਨੂੰ ਮਨਜ਼ੂਰ।
ਜਾ ਮੇਰਾ ਪੁੱਤ, ਸਵੇਰ ਦਾ ਗਿਆ ਹੁਣ ਆਇਆ ਵਾ, ਚਾਹ ਹੀ ਲਿਆ ਕੇ ਤੇ ਆਪਣੇ ਆਪ ਪਿਆ ਦਿਆ ਕਰੋ ਉਹਨੂੰ, ਜਵਾਈ ਭਾਈ ਆ ਘਰ ਦਾ। ਹੱਦ ਹੋਈ ਕਿਤੇ, ਇੱਥੇ ਤੰਦ ਨਹੀਂ ਤਾਣਾ ਹੀ ਵਿਗੜਿਆ ਵਾ। ਪੋਤੇ ਹਿਲਾ ਦੇ ਤੇ ਸਾਨੂੰ ਇੰਨੀਆਂ ਔਖੀਆਂ ਕੀਤਾ ਨਾ ਇਹਨਾਂ ਤੇ ਸਾਡਾ ਬੁਢਾਪਾ ਹੀ ਰੋਲਿਆ ਪਿਆ ਵਾ। ਕੀ ਕਰਾਂਗੇ ਅਸੀਂ ਏਦਾਂ, ਦੱਸ ਤੂੰ ਸਾਨੂੰ? ਧਾਰਿਆਂ ਦੇ ਵਿੱਚ ਤੇ ਸਾਰੀ ਅੱਗੇ ਜ਼ਿੰਦਗੀ ਲੰਘ ਗਈ ਤੇ ਹੁਣ ਬੁੱਢੇ ਬਾਰੇ ਕਿੱਥੇ ਧੱਕੇ ਖਾਵਾਂਗੇ? ਇਹ ਨਾ ਪੁੱਤ ਬਹੁਤੀ ਤੋਂ ਪੈਂਦਾ ਪੈਂਦਾ ਨਾ ਵੇਖੀ ਇਹਨੇ ਇੱਕ ਦਿਨ ਥੋੜੀ ਤੋਂ ਵੀ ਜਾਣਾ।
ਮੈਨੂੰ ਪਹਿਲਾਂ ਪਤਾ ਸੀ ਇਹ ਮੇਰੀਆਂ ਹੀ ਗੱਲਾਂ ਕਰਦੇ ਨੇ। ਸਾਰਾ ਟੱਬਰ ਲੈ ਕੇ ਤੇ ਉਹਨਾਂ ਨੂੰ ਸਲਾਹਾਂ ਕਰਦਾ ਫਿਰਦੇ ਆ। ਇਹ ਕਾਹਦੀਆਂ ਸਲਾਹਾਂ ਕਰਦਾ, ਮੈਂ ਇਹਨਾਂ ਨੂੰ ਪੁੱਛਣਾ ਵਾ। ਹੈ ਸਾਰੀ ਉਮਰ ਆਪ ਤੇ ਇਹਨਾਂ ਨੇ ਕੁਛ ਬਣਾਇਆ ਨੀ, ਮੈਨੂੰ ਵੀ ਕੁਛ ਕਰ ਦਿੰਦੇ। ਵੇਖਦਾ ਬਾਹਰ ਜਾ ਕੇ।
ਇਹਨੇ ਤੇ ਇੰਨੀ ਅੱਤ ਚੁੱਕੀ ਹੈ ਨਾ, ਸਾਰਾ ਦਿਨ ਚਿੱਟਾ ਵਿਹਲਾ ਰਹਿੰਦਾ ਵਾ, ਕੱਖ ਨਹੀਂ ਕਰਦਾ। ਮਾਸਾ ਜਿੰਨਾ ਮੁੰਡਾ ਸਕੂਲੋਂ ਆਇਆ।
ਉਹ ਕੀ ਖਾ ਪਾਈ ਹੈ ਬੇਬੇ ਤੋਂ ਹੈ? ਇਹ ਗੱਲਾਂ ਕੋਈ ਕਰਨ ਵਾਲੀਆਂ ਨੇ? ਜਵਾਈ ਭਾਈ ਆਇਆ ਤੇ ਉਹਨੂੰ ਵੀ ਦੱਸੀ ਜਾਂਦੇ ਨੇ, ਕਿਹੜੀਆਂ ਮੈਂ ਚੋਰੀਆਂ ਕਰਨ ਡਿਆ ਵਾਂ, ਫੀਮ ਵੇਚਣ ਡਿਆ ਕਿ ਚਿੱਟਾ ਵੇਚਣ ਡਿਆ? ਖੱਪ ਆਈ ਹੈ ਤੂੰ।
ਬਕਵਾਸ ਨਾ ਕਰੋ।
ਕਾਹਦੀ ਬਕਵਾਸ ਨਾ ਕਰ ਹੈ?
ਤੁਸੀਂ ਅਕਲ ਭੁੱਲ ਗਈ ਜਿਹਨੂੰ।
ਭੁੱਲ ਗਈ ਹੈ ਤੈਨੂੰ ਅਗਰ।
ਤੁਸੀਂ ਤੇ ਸਾਨੂੰ ਸਮਝਦੇ ਕੁਛ।
ਤੈਨੂੰ ਕੀ ਸਮਝੀ ਹੈ, ਕੀ ਬਣਾਇਆ ਸਾਰੀ ਉਮਰ ਤੂੰ ਬਣਾਇਆ ਕੁਛ? ਉਹ ਲੋਕਾਂ ਦੇ ਜਾ ਕੇ ਜ਼ਮੀਨਾਂ ਜਾਇਦਾਦਾਂ ਸਾਡਾ ਹੈਗੀ ਆ, ਆਹ ਲਈ ਆ।
ਉਹ ਤੂੰ
ਹੈਂ?
ਤੇ ਕੀ ਨਹੀਂ ਤੇਰਾ ਹੈਗਾ, ਦੱਸ ਮੈਨੂੰ ਕੀ ਨਹੀਂ ਤੈਨੂੰ ਬਣਾ ਕੇ ਦਿੱਤਾ?
ਕੀ ਆ?
ਸਭ ਕੁਝ ਦਿੱਤਾ ਤੈਨੂੰ ਬਣਾ ਕੇ, ਹੋਰ ਕੀ ਦਈਏ ਤੈਨੂੰ?
ਕੀ ਬਣਾ ਕੇ ਦਿੱਤਾ ਮੈਨੂੰ? ਆਪ ਬਣਾ ਕੇ ਦਿੱਤੇ ਘਰ।
ਜਿੰਨੇ ਜੋਗੇ ਹੀ ਹੈਗੇ ਨਾ ਓਨਾ ਹੀ ਕਰਤਾ। ਤੂੰ ਤੇਰੇ ਵਰਗੇ ਚੋਰੀਆਂ ਕਰਕੇ ਉਹਨਾਂ ਸਮੈਕਾਂ ਵੇਚ ਵੇਚ ਘਰ ਬਣਾਈਆਂ।
ਮੈਂ ਚੋਰੀਆਂ ਕਰੋ ਸਮੈਕਾਂ ਵੇਚਾਂ, ਤੁਹਾਨੂੰ ਮੇਰਾ ਕੀ ਲਾਮਾ ਵਾ? ਤੈਨੂੰ ਕਾ ਕਹਿੰਦਾ ਨਹੀਂ?
ਸਭ ਕੁਛ ਹੀ ਆ, ਸਭ ਕੁਛ ਹੀ ਆ, ਲਾਮਾ ਹੀ ਮਿਲਿਆ।
ਹਾਂ, ਲਾਮਾ ਮਿਲਿਆ ਵਾ। ਉਹ ਜਾਓ ਆਪਣਾ ਕੰਮ ਕਰੋ ਜਾਵੇ, ਚੰਗਾ। ਉਹ ਨਾ ਕਰੋ, ਨਾ ਕਰੋ, ਨਾ ਕਰੋ। ਉਹ ਮੈਂ ਨਾ ਘਰ ਵਾ।
ਨਿਕਲ ਜਾ, ਨਿਕਲ ਜਾ ਮੇਰੇ ਘਰੋਂ, ਨਿਕਲ ਜਾ, ਵੜੀ ਨਾ ਇੱਥੇ।
ਇਹਨੇ ਕਿੱਥੋਂ ਨਿਕਲਣਾ ਵਾ? ਇੱਕ ਦਿਨ ਲੈ ਕੇ ਨਿਕਲੋ। ਆਹ ਵੇਖ ਪਖੰਡਾ ਹੱਥੀ, ਹੁਣ ਵੇ ਉਹਦੇ ਮਗਰ ਖਸਮ ਤੇ ਕਿੱਦਾਂ ਭੱਜਦੀ ਆ। ਪਹਿਲਾਂ ਲੈ ਲੈ ਨੋਟ, ਜਦੋਂ ਅੰਦਰ ਰੱਖਦੀ ਉਦੋਂ ਨੀ ਤੈਨੂੰ ਪਤਾ। ਪੂਜਾ, ਇੱਧਰ ਆ, ਗੱਲ ਸੁਣ ਤੂੰ ਵੀ ਮੇਰੀ। ਸਿਰ ਤੇ ਚੜੇ ਈ ਓ ਸਾਰੇ ਕਿਤੇ ਸਾਡੇ ਤੇ, ਸਾਨੂੰ ਤੇ ਲੈ ਹੀ ਲੱਥੇ ਕਿਤੇ, ਕਦੀ ਕਿਹੜੇ ਵੇਲੇ ਘੜੀ ਕਿਤੇ ਵੜ। ਬਹਿ, ਮੇਰੀ ਗੱਲ ਸੁਣ ਇੱਥੇ। ਤੈਨੂੰ ਸਭ ਪਤਾ ਵਾ ਨਾ ਜੋ ਕੋਹ ਕਰਨ ਡਿਆ। ਤੂੰ ਆਉਂਦੇ ਆ ਪੈਸੇ ਲੈ ਕੇ ਆਉਂਦਾ ਤੇ ਤੂੰ ਦਵਾ ਦਵ ਅੰਦਰ ਵੜ ਜਾਨੀ ਆ। ਤੂੰ ਬੇੜਾ ਗਰਕ ਕਰਨ ਡਈ ਆ ਘਰ ਦਾ। ਜੇ ਤੂੰ ਚੰਗੀ ਹੋਵੇ ਨਾ, ਸਮਝਾਵੇਂ ਉਹਨੂੰ ਤੇ ਕੁਝ ਵੀ ਨਾ ਹੀ ਹੋਵੇ।
ਬੇਬੇ, ਮੇਰਾ ਕੀ ਕਸੂਰ ਆ? ਮੈਂ ਉਹਨੂੰ ਕਹਿੰਨੀ ਤੂੰ ਬਾਹਰ ਜਾ ਕੇ ਇਹੋ ਜਿਹੇ ਕੰਮ ਕਰ।
ਤੇਰਾ ਕਸੂਰ ਵਾ। ਤੈਨੂੰ ਪਤਾ ਵਾ ਨਾ ਕਿ ਪੈਸੇ ਮਿਲਦੇ ਆ ਮੈਨੂੰ। ਤੈਨੂੰ ਇਹ ਉਹਨੂੰ ਨਸ਼ੇ ਤੇ ਲਾ ਕੇ ਪਤਾ ਆ ਵੇਖ ਨਾ ਕਰ, ਨਾ ਕਰ, ਜਾਣਦੇ ਨਹੀਂ।
ਬਾਪੂ ਜਾਣਦਾ ਉਹ ਜਾਣਦਾ ਉਹ ਜਾਣਦਾ, ਨਾ ਮਾਰ ਇਹਨੂੰ, ਮਾਰ ਦੇਣਾ ਇਹਨੂੰ।
ਅੱਗੇ ਮਰਿਆ ਵਾ ਇਹ ਤੇ ਅੱਗੇ ਮਰਿਆ।
ਅੱਗੇ ਮਰਿਆ ਮੇਰਾ ਇੱਥੇ।
ਇਹਨਾਂ ਨੇ ਸਾਨੂੰ ਲੈ ਕੇ ਮਰਨਾ ਵਾ, ਸਾਨੂੰ ਲੈ ਕੇ ਇਹਨਾਂ ਨੇ ਮਰਨਾ, ਇਸ ਤਰ੍ਹਾਂ ਥੋੜੀ ਇਹ ਮਰਦੇ ਆ।
ਗੰਦ ਪਾ ਇਹਨਾਂ ਜਰਾ। ਅੜੇ ਵੀ ਸਹੀ ਇੱਕ ਅੱਧਾ ਮੰਨਗੇ ਤੇ ਸੁਖੀ ਹੋ ਜਾਂਗੇ।
ਜੇ ਤੈਨੂੰ ਮੈਂ ਕਹਿੰਦੀ ਸੀ ਵੀ ਇਹਨਾਂ ਦੇ ਮਗਰ ਜਾ, ਇਹਨਾਂ ਦੀ ਪੈਰਵਾਈ ਕਰ, ਇਹ ਕੀ ਕੰਮ ਕਰਦੇ ਆ। ਤੂੰ ਵੀ ਪ੍ਰਾਹੁਣੇ ਨੂੰ ਕੁਰਸੀ ਦੇ ਨੀ ਫੜਾ ਉਹਨੂੰ, ਉਹ ਖਲੋਤਾ ਕਿਤੇ ਸ਼ਰਮ ਕਰ ਲੋ ਆਪਣੇ ਆਪ। ਤੇ ਸਾਰੇ ਇੱਕੋ ਰੱਸੇ ਹੀ ਹੋ ਗਏ ਓ ਤੁਸੀਂ।
ਬਹਿ ਜਾ ਬਾਪੂ, ਤੂੰ ਵੀ ਬਹਿ ਜਾ।
ਇਹਨਾਂ ਨੇ ਬਹਿਣ ਜੋਗੇ ਕਿੱਥੋਂ ਛੱਡਣਾ ਵਾ।
ਪਰ ਉਹਨੇ
ਮੇਰਾ ਪੁੱਤ ਅੱਜ ਦਾ ਦਿਨ ਰੁਕ ਜਾ। ਔੜੀ ਬੜਾ ਕੁੱਟ ਕੇ ਕੱਢੀ ਆ ਨਾ, ਜਦੋਂ ਘਰ ਆ ਗਿਆ ਪਤਾ ਨਹੀਂ ਫੇਰ ਕੀ ਬਣਨਾ ਈ ਓ। ਅੱਜ ਦਾ ਦਿਨ ਰੁਕ ਜਾ ਮੇਰਾ ਪੁੱਤ ਬਣ ਕੇ, ਸਵੇਰੇ ਚੱਲ ਜਿਓ।
ਬੰਨਾ ਕੀ ਆ, ਚਾਹੇ ਇਹ ਮੰਨ ਕੇ ਚਾਹੇ ਮੈਂ ਮਰੂ। ਹੋਰ
ਭਾਈ, ਪੰਜ ਸੌ ਰੁਪਇਆ ਦਿਓ ਜਗ੍ਹਾ ਤੇ।
ਉਹ ਸ਼ਰਮ ਕਰੋ ਪੁਰਾਣੇ।
ਉਹ ਨਾ ਮਾਰ ਬਾਪੂ, ਜਾਣਦੇ, ਉਹ ਨਾ ਮਾਰ, ਉਹ ਨਾ ਮਾਰ, ਜਾਣਦੇ ਕੋਈ ਅੱਗੇ ਮਰਿਆ ਪਿਆ, ਜਾਣਦੇ ਪਰਾਂ, ਨਾ ਮਾਰ ਇਹਨੂੰ।
ਗੰਦ ਪਾ ਇਹਨਾਂ ਨੇ।
ਮਾਰਨ ਦੇ ਮਾਰਦੇ ਇਹਦੀ ਹੋਈ ਹੱਡੀ ਇੱਕ ਅੱਧੀ ਟੁੱਟੇ ਤੇ ਫੇਰ ਹੀ ਇਹਨੇ ਬਹਿਣਾ ਟਿਕ। ਉਹਨਾਂ ਚਿਰ ਨਹੀਂ ਟਿਕਣਾ ਇਹਨੇ ਜਿੰਨਾ ਚਿਰ ਲੱਤ ਬਾਂਹ ਨਾ ਟੁੱਟੀ ਇਹਦੀ ਕੋਈ। ਜੱਦਾ ਪੰਜ ਸੌ ਰੁਪਏ ਦਾ।
ਸਵੇਰ ਦੀ ਸਾਲਿਆਂ ਨੇ ਹੱਥ ਚੁੱਕੀ ਸੀ, ਮਾਲ ਲੈਣਾ, ਮਾਲ ਲੈਣਾ, ਮਾਲ ਆਇਆ ਤੇ ਹੁਣ ਪਤਾ ਨਹੀਂ ਕਿੱਥੇ ਮਰ ਗਏ ਸਾਲੇ।
ਉਹ ਚੁੱਕ ਲੋ ਸਾਲਿਓ।
ਹੈਲੋ।
ਹਾਂ ਸ਼ੇਰੇ।
ਹਾਂ।
ਓਏ ਮਾਲ ਆ ਗਿਆ ਈ ਓ।
ਅੱਛਾ।
ਛੇਤੀ ਆ ਜਾਓ ਤੇ ਪਰ ਪੈਸੇ ਲੈ ਕੇ ਆਇਓ।
ਮੈਂ ਪੂਰੇ ਬਾਰਾਂ ਮਿੰਟਾਂ 'ਚ ਤੇਰੇ ਕੋਲ ਆ ਗਿਆ।
ਛੇਤੀ ਆ ਜਾ। ਪਤਾ ਕੀ ਗੱਲ ਆ, ਅੱਗੇ ਸਾਡੇ ਘਰ ਲੜਾਈ ਬੜੀ ਪਈ ਆ ਤੇ ਮਾਲ ਇੱਕ ਗੱਲ ਹੋਰ ਸੁਣ ਲਾ, ਮੈਂ ਹਜ਼ਾਰ ਨਹੀਂ ਅੱਜ ਦੇਣਾ, ਰੁਪਈਆ ਘੱਟੋ ਘੱਟ ਤੇ ਤੀਹ ਹਜ਼ਾਰ ਲੈ ਕੇ ਆਇਓ।
ਇਹ ਮਾਲ ਪੈਸਿਆਂ ਤੋਂ ਬਿਨਾਂ ਖੜਾ ਕਦੀ, ਦੱਸ ਪਹਿਲਾਂ।
ਉਹ ਯਾਰ ਉਹ ਨਹੀਂ ਗੱਲ, ਚਲੋ ਮਾਲ ਦੇਣ ਚ ਹਜ਼ਾਰ ਸ਼ਧਾਰ ਹੋ ਜਾਂਦਾ, ਪਰ ਹੁਣ ਨਹੀਂ ਜੇ ਮੈਂ ਹਜ਼ਾਰ ਦੇਣਾ, ਸਖਤਾਈ ਬੜੀ ਹੋਈ ਆ, ਤੁਹਾਨੂੰ ਪਤਾ ਪੁਲਿਸ ਦਾ ਜ਼ੋਰ ਬੜਾ ਵਾ, ਠੀਕ ਆ?
ਚੱਲ ਮੈਂ ਆ ਗਿਆ ਤੇਰੇ ਕੋਲ।
ਛੇਤੀ ਆ ਜਾਓ ਛੇਤੀ, ਮੈਂ ਨਹੀਂ ਤਾਂ ਕਿਸੇ ਬੰਨੇ ਨਿਕਲ ਜਾਣਾ ਜੇ, ਫੇਰ ਨਾ ਆਖਿਓ ਵੀ ਸੰਜੇ ਨੇ ਮਾਲ ਨਹੀਂ ਦਿੱਤਾ। ਮੇਰਾ ਮਾਲ ਟਿਕਟਾਂ ਨੂੰ ਲਿਖਣ ਡਿਆ, ਟਿਕਟਾਂ ਨੂੰ, ਸਮਝ ਗਏ ਜੇ?
ਚੱਲ ਆ ਗਿਆ, ਮੈਂ ਆ ਗਿਆ। ਚੰਗਾ ਜੀ।
ਆ ਜਾਓ ਫਿਰ।